ਅਕਾਲੀ ਦਲ ਦੀ ਸਰਕਾਰ ਵੇਲੇ ਜੋ ਗਲਤੀਆਂ ਹੋਈਆਂ ਨੇ, ਉਸ ਨੂੰ ਲੈ ਕੇ ਦੱਸ ਦਈਏ ਕਿ ਬਗਾਵਤ ਹਜੇ ਵੀ ਜਾਰੀ ਹੈ। ਇੱਕ ਪਾਸੇ ਜੇਕਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਓਨੇ ਹੀ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੇ ਵਿੱਚ ਜ਼ਿੰਮੇਵਾਰ ਨੇ, ਤਾਂ ਬਾਕੀ ਧੜਾ ਵੀ ਓਨਾ ਹੀ ਜ਼ਿੰਮੇਵਾਰ ਹੈ। ਇਹ ਬਿਆਨ ਦੱਸ ਦਈਏ ਕਿ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ 90 ਲੱਖ ਦੀ ਜੋ ਦੁਰਵਰਤੋਂ ਕੀਤੀ ਗਈ, ਉਸ ਨੂੰ ਲੈ ਕੇ ਅੱਜ ਉਸ ਦਾ ਵੀ ਸਾਨੂੰ ਇਨਸਾਫ ਚਾਹੀਦਾ ਹੈ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਅੱਜ ਫਿਰ ਤੋਂ ਜੱਥਾ ਪਹੁੰਚਿਆ ਤੇ ਉੱਥੇ ਹੀ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ ਗਿਆ ਤੇ ਉੱਥੇ ਹੀ ਜੋ ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ, ਉਸ ਨੂੰ ਲੈ ਕੇ ਫਿਰ ਤੋਂ ਇੱਕ ਵਾਰ ਸਵਾਲ ਉੱਠੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਲਦੇਵ ਸਿੰਘ ਸਿਰਸਾ ਦਾ ਹੋਰ ਕੀ ਕਹਿਣਾ ਹੈ।
ਦੇਖੋ ਜੀ, ਅੱਜ ਸਾਡੀ ਜਥੇਦਾਰ ਸਾਹਿਬ ਨੇ ਬਹੁਤ ਸਮਾਂ ਸਾਡੀ ਬੜੇ ਧਿਆਨ ਨਾਲ ਗੱਲ ਜਿਹੜੀ ਆ ਸੁਣੀ ਆ। ਅੱਜ ਜਿਹੜਾ ਮਸਲਾ ਉਹ ਅਸੀਂ ਆ ਮੰਗ ਪੱਤਰ ਦੇ ਕੇ ਆਏ ਆ। ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ, ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ। ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ। ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ। ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ, ਕਾਤਲ ਨੂੰ, ਬਲਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ ਰਾਮ ਰਹੀਮ ਨੂੰ, ਉਹ ਵਾਪਸ ਲੈ ਲਈ। ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਗਏ, ਉਹ ਨਜਾਇਜ਼ ਗਏ ਨੇ। ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਹੈ। ਉਹ 90 ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ। ਅਸੀਂ ਇਹ ਪੱਤਰ 'ਚ ਵੀ ਲਿਖਿਆ ਹੈ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ 2-3 ਦਿਨ ਪਹਿਲਾਂ ਕਰਨੈਲ ਸਿੰਘ ਪੰਜੌਲੀ ਆਦਿ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਵੀ ਸੁਖਬੀਰ ਬਾਦਲ ਦੇ ਖਿਲਾਫ, ਵੀ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ, ਵੀ ਇਹਨੂੰ ਸਖਤ ਸਜ਼ਾ ਚਾਹੀਦੀ ਆ। ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ, ਇਹਨਾਂ ਚੋਂ ਕੋਈ ਵੀ ਘੱਟ ਨਹੀਂ, ਚਾਹੇ ਉਹ ਬਾਗੀ ਕਹਾਉਣ ਵਾਲੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ ਆ। ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ 'ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ, ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ। ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ, ਕਿਤਾਬਾਂ ਵੀ ਵਿਖਾਈਆਂ ਨੇ। ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ, ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ 'ਚ ਨੱਥ ਪਾ ਕੇ ਤੇ ਇਹਨੂੰ ਦਿੱਲੀਓਂ ਲਾਹੌਰ ਲੈ ਕੇ ਜਾਣਾ, ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛਿੱਤਰ ਮਾਰੇ, ਕੀ ਉਹ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ, ਛੇਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ। ਉਸ ਤੋਂ ਬਾਅਦ ਮਸੰਦ ਆਏ। ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ। ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹਾਂ 'ਚ ਪਾ ਕੇ ਸਾੜਿਆ। ਤੇ ਕੀ ਉਹਨਾਂ ਜਿਹੜੇ ਉਹ ਮਸੰਦ ਸੀ, ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ। ਇਸੇ ਤਰ੍ਹਾਂ ਮੱਸਾ ਰੰਗੜ ਆ, ਉਹਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਸਿਰ ਵੱਢ ਕੇ ਲੈ ਗਏ। ਫਿਰ ਉਸ ਤੋਂ ਬਾਅਦ ਮਹੰਤ ਨਰੈਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਾਨਾਈਆਂ ਕੀਤੀਆਂ ਤੇ ਉਸ ਸ਼ਹਾਦਤਾਂ ਦੇ ਕੇ ਗੁਰੂ ਘਰ ਆਜ਼ਾਦ ਕਰਾਇਆ, ਤੇ ਫਿਰ ਇਹ ਸ਼੍ਰੋਮਣੀ ਕਮੇਟੀ ਹੋਂਦ ਚ ਆਈ ਸੀ। ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਾਂ ਮਸੰਦਾਂ ਨੇ, ਮੱਸੇ ਰੰਗੜ ਨੇ ਜਾਂ ਮਹੰਤਾਂ ਨੇ 10 ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ। ਪਰ ਜਿਹੜੇ ਅੱਜ ਇਕਬਾਲੀ ਹੋਏ ਨੇ, ਅੱਜ ਇਹਨਾਂ ਦੇ ਜਾਦੂ ਸਿਰ ਚੜ੍ਹ ਬੋਲੇ ਨੇ, ਅੱਜ ਵੱਖਰੇ ਵੱਖਰੇ ਤੌਰ ਤੇ ਆਉਂਦੇ ਆ, ਉਹ ਉਹਨੂੰ ਗਦਾਰ ਕਹਿੰਦਾ, ਉਹਨੂੰ ਗਦਾਰ ਕਹਿੰਦਾ। ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ, ਚੰਦੂ ਦੇ ਇਤਿਹਾਸ ਨੂੰ, ਮਸੰਦਾਂ ਦੇ ਇਤਿਹਾਸ ਨੂੰ, ਮੱਸੇ ਰੰਗੜ ਦੇ ਇਤਿਹਾਸ ਨੂੰ, ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ। ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ, ਅਸੀਂ ਇਹ ਬੇਨਤੀ ਕਰਕੇ ਆਏ।
ਸਾਹਿਬ, ਜਿਹੜੇ ਤੁਸੀਂ ਇਸ਼ਤਿਹਾਰਾਂ ਦੀ ਗੱਲ ਕਰਦੇ ਹੋ, ਕਿਹੜੇ ਇਸ਼ਤਿਹਾਰ ਆ, ਕਿੱਥੇ ਕਿੱਥੇ?
ਜੀ, ਆ ਲਿਆਓ ਇਸ਼ਤਿਹਾਰਾਂ ਵਾਲੀ ਫਾਈਲ। ਆਹ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ, ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜਿਹੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ। ਪਰ ਉਸ ਟਾਈਮ ਦੇ ਜਥੇਦਾਰ ਦਾ ਫਰਜ਼ ਬਣਦਾ ਸੀ ਕਿ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਹੈ ਤੇ ਇਹਨੂੰ ਸਜ਼ਾ ਤੇ ਦਿੱਤੀ ਜਾਵੇ। ਪਰ ਕੋਈ ਗੱਲ ਨਹੀਂ, ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸ਼ਤਿਹਾਰ ਦਾ ਜਿਹੜਾ ਹੈ ਉਹ ਨਾਂ ਆ ਅਖਬਾਰ ਦਾ, ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ। ਔਰ ਸਭ ਤੋਂ ਵੱਡੀ ਗੱਲ ਇਹਨਾਂ 'ਚ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ, ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਗੋਲਕ ਚੋਂ ਦਿੱਤਾ ਹੈ। ਇਸ਼ਤਿਹਾਰ ਕਿਹਦੇ ਵੱਲੋਂ ਲੱਗੇ? ਤੁਸੀਂ ਇਹ ਹੈਰਾਨ ਹੋਵੋਗੇ ਵੇਖ ਕੇ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਜਿਹੜਾ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ।
ਉਹਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਉਹ ਲੱਗ ਰਿਹਾ। ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨਕਸਰੀਏ, ਇਸ਼ਤਿਹਾਰ ਉਹ ਲਾ ਰਹੇ ਨੇ। ਆਹ ਵੇਖੋ ਤੁਸੀਂ, ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਆ। ਇਸ਼ਤਿਹਾਰ ਆ ਸ਼੍ਰੋਮਣੀ ਕਮੇਟੀ ਵੱਲੋਂ ਲੱਗਿਆ ਆ। ਅਗਲਾ ਇਸ਼ਤਿਹਾਰ ਜਿਹੜਾ ਇਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਹੈ। ਆ ਜਿਹੜਾ ਇਸ਼ਤਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ ਆ। ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਅੱਗੇ ਆ ਜਿਹੜੇ ਇਸ਼ਤਿਹਾਰ ਆਉਂਦੇ ਨੇ, ਇਹ ਇਸ਼ਤਿਹਾਰ ਪ੍ਰਕਾਸ਼ ਸਿੰਘ, ਆ ਵੇਖੋ, ਆਹ ਅਖਬਾਰ ਦੀ ਫੋਟੋ ਤੇ ਪ੍ਰਕਾਸ਼ ਸਿੰਘ ਬਾਦਲ। ਪੈਸਾ ਗੁਰੂ ਕੀ ਗੋਲਕ ਚੋਂ, ਜੇ ਉਹ ਮੁੱਖ ਮੰਤਰੀ ਸੀ, ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰ ਉਹ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ। ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਸੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿੱਤਾ ਗਿਆ?